ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਲੇਨ ਫੈਬਰਿਕ ਲੈ ਕੇ ਆਏ ਹਾਂ ਜੀ, ਬਹੁਤ ਪਿਆਰਾ। ਤੁਸੀਂ ਕੋਈ ਵੀ ਹੈਂਡ ਵਰਕ ਜਾਂ ਮਸ਼ੀਨ ਵਰਕ ਕਰਵਾ ਕੇ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਸਿੰਗਲ ਸਿੰਗਲ ਸੂਟ ਹੈ ਜੀ ਮੇਰੇ ਕੋਈ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ, ਰਿਟੇਲ ਦਾ ਕੰਮ ਹੈ ਮੇਰਾ, ਕੋਈ ਹੋਲਸੇਲ ਦਾ ਕੰਮ ਨਹੀਂ ਹੈਗਾ। ਇਹਨਾਂ ਵਿੱਚ ਤੁਹਾਨੂੰ ਜਿਵੇਂ ਦੋ ਦੋ ਸੂਟ ਵੀ ਚਾਹੀਦੇ ਹੋਣੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਐਕਸਟਰਾ ਮੰਗਵਾ ਸਕਦੇ ਹੋ। ਜਿਨ੍ਹਾਂ ਨੇ ਪੂਰਾ ਰੈਡੀ ਕਰਾ ਕੇ ਮੰਗਵਾਉਣਾ ਸੂਟ, ਆਪਣੇ ਡਿਜ਼ਾਈਨ ਕੋਈ ਵੀ ਭੇਜ ਕੇ ਵਰਕ ਦਾ ਡਿਜ਼ਾਈਨ, ਤਾਂ ਇਹਨਾਂ ਨੂੰ ਤੁਸੀਂ ਰੈਡੀ ਵੀ ਕਰਾ ਸਕਦੇ ਹੋ। ਤੇ ਪ੍ਰਾਈਸ ਰਹਿਣਾ, ਜਿਹੜੇ ਸੂਟ ਵਿਦਆਊਟ ਦੁਪੱਟਾ ਐਵੇਂ ਫੈਬਰਿਕ ਦਿਖਾਵਾਂਗੇ, ਪੰਦਰਾਂ ਸੌ ਦਾ ਸੂਟ ਹੈ ਜੀ, ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਤੇ ਦੋ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਦਿਖਾਵਾਂਗੇ, ਪਿਓਰ ਗਲਾਸ ਟਿਸ਼ੂ ਤੇ ਖਾਦੀ ਸਿਲਕ ਦੇ ਵਿੱਚ। ਖਾਦੀ ਸਿਲਕ ਵੀ ਬਹੁਤ ਸੌਫਟ ਦੇ ਵਿੱਚ ਖਾਦੀ ਸਿਲਕ ਹੈ। ਤੇ ਕਲਰ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਣੇ। ਤੇ ਪ੍ਰਾਈਸ ਪੰਦਰਾਂ ਸੌ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਤੇ ਜਿਹੜੇ ਕੋਰੀਅਰ ਚਾਰਜਿਸ ਆ, ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਲੀਜ਼ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਸੂਟ ਦੇ ਵਿੱਚੋਂ ਸਕਰੀਨਸ਼ਾਟ, ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਹੁਤ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਕੁਝ ਅਲੱਗ ਲੁੱਕ ਦੇ ਸੂਟ। ਸਭ ਤੋਂ ਪਹਿਲਾਂ ਹੈਗਾ ਜੀ ਇਹ ਲਾਈਟ ਵੈਸੇ ਪਿਸਤਾ ਜਿਹੇ ਕਲਰ ਦੇ ਵਿੱਚ ਸੂਟ ਹੈ, ਪਿਓਰ ਗਲਾਸ ਟਿਸ਼ੂ ਹੈ। ਇਹ ਦੇਖੋ, ਪੰਜ ਮੀਟਰ ਦੀ ਕੱਟ ਹੈ। ਇਹਨੂੰ ਮੈਂ ਐਵੇਂ ਮੁੱਠੀ ਦੇ ਵਿੱਚ ਵੀ ਪੰਜ ਮੀਟਰ ਦੇ ਸੂਟ ਨੂੰ ਬਿਲਕੁਲ ਆਪਾਂ ਇਹ ਤਹਿ ਆ ਜਾਣੀ। ਇਹ ਪਿਓਰ ਦਾ ਫਰਕ ਹੁੰਦਾ ਹੈ ਸੂਟ ਦਾ ਜਦੋਂ ਲਾਈਟ weight ਬਿਲਕੁਲ। ਤੇ ਬਹੁਤ ਪਿਆਰਾ ਸ਼ਾਈਨ ਦੇ ਵਿੱਚ ਫੈਬਰਿਕ ਹੈ। ਐਗਜ਼ੈਕਟ ਕਲਰ ਨਾ, ਜਿਹੜੇ ਬੰਦ ਸੂਟ ਤੁਹਾਨੂੰ ਦਿਖਾਵਾਂਗੇ, ਐਗਜ਼ੈਕਟ ਕਲਰ ਇੱਥੋਂ ਪਤਾ ਲੱਗਣਾ। ਬਹੁਤ ਲਾਈਟ ਗ੍ਰੇ ਪਿਸਤਾ ਜਿਹਾ ਕਲਰ ਹੁੰਦਾ, ਜਿਹੜਾ ਗ੍ਰੇ ਗ੍ਰੀਨ ਜਿਹਾ ਕਲਰ, ਪਿਸਤਾ ਟੋਨ ਤੇ ਗ੍ਰੇ ਕਲਰ ਹੁੰਦਾ, ਉਹ ਵਾਲਾ ਕਲਰ ਹੈ ਪ੍ਰੋਪਰ।
ਬਹੁਤ ਸੋਹਣਾ ਲਾਈਟ, ਇਹ ਹਲਕੀ ਹਲਕੀ ਇਹਦੇ ਵੀ ਇਹਨਾਂ ਵਿੱਚ ਸ਼ਾਈਨ ਹੈ ਜੀ ਸੂਟਾਂ ਦੇ ਵਿੱਚ। ਬਹੁਤ ਪਿਆਰੀ ਲਾਈਟ weight suit ਹੈ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਇਹ ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਨੂੰ। ਇਹਨਾਂ ਨੂੰ ਤੁਸੀਂ ਆਪਣੇ ਅਕੋਰਡਿੰਗ, ਜਿਨ੍ਹਾਂ ਨੇ ਐਵੇਂ ਹੀ ਸੂਟ ਮੰਗਾਉਣਾ ਤਾਂ ਪੰਦਰਾਂ ਸੌ ਦਾ ਸੂਟ ਹੈ ਜੀ, ਬਾਕੀ ਕੋਰੀਅਰ ਚਾਰਜਿਸ ਹੋਣਗੇ। ਬਾਕੀ ਜਿਨ੍ਹਾਂ ਨੇ ਰੈਡੀ ਕਰਾ ਕੇ ਵੀ ਮੇਰੇ ਕੋਲ ਮੰਗਵਾਉਣੇ ਆ ਵੀ ਕੋਈ ਵਰਕ ਕਰਾ ਕੇ ਆਪਣੇ ਚੋਇਸ ਦਾ, ਤਾਂ ਤੁਸੀਂ ਉਹਦੇ ਅਕੋਰਡਿੰਗ ਵੀ ਤਿਆਰ ਕਰਾ ਕੇ ਮੰਗਾ ਸਕਦੇ ਹੋ, ਕਿਉਂਕਿ ਬਾਹਰ ਵਾਲੇ ਕਸਟਮਰਾਂ ਨੇ ਤਾਂ ਰੈਡੀ ਕਰਾ ਕੇ ਮੰਗਾਣੇ ਹੁੰਦੇ, ਸਟਿਚ ਕਰਾ ਕੇ ਪ੍ਰੋਪਰ। ਇਹਨਾਂ ਤੇ ਤੁਸੀਂ ਜਿਹਾ ਜਿਹਾ ਮਰਜ਼ੀ ਵਰਕ ਕਰਾ ਸਕਦੇ ਹੋ ਜੀ ਇਹਨਾਂ ਸੂਟਾਂ ਤੇ। ਇਹ ਦੇਖੋ, ਪੂਰਾ ਪੰਜ ਮੀਟਰ ਦੀ ਕੱਟ ਹੈ, ਬਹੁਤ ਹੀ ਪਿਆਰਾ ਸੂਟ ਹੈ, ਪਿਓਰ ਗਲਾਸ ਟਿਸ਼ੂ ਦੇ ਵਿੱਚ ਹੈ ਜੀ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਲਾਈਟ ਜਿਹਾ ਪਿਸਤਾ ਕਲਰ ਹੈ, ਬਿਲਕੁਲ ਫਿੱਕਾ ਫਿੱਕਾ ਜਿਹਾ ਪਿਸਤਾ ਕਲਰ, ਇਸ ਲੁੱਕ ਦੇ ਵਿੱਚ ਸੂਟ ਹੈ। ਖੋਲ ਕੇ ਜਿਵੇਂ ਬਿਲਕੁਲ ਹੀ ਕਲਰ ਦਾ ਬਹੁਤ ਜ਼ਿਆਦਾ ਫਰਕ ਆ ਗਿਆ, ਪਰ ਐਗਜ਼ੈਕਟ ਕਲਰ ਜਿਹੜਾ ਮੈਂ ਤੁਹਾਨੂੰ ਬੰਦ ਸੂਟ ਦਾ ਕਲਰ ਦਿਖਾਇਆ ਇੱਥੇ ਤੋਂ ਤੁਸੀਂ ਐਗਜ਼ੈਕਟ ਕਲਰ ਇਹ ਵਾਲਾ ਜੀ, ਹੁਣ ਜਿਹੜਾ ਐਗਜ਼ੈਕਟ ਕਲਰ ਦਿਖ ਰਿਹਾ ਪ੍ਰੋਪਰ ਇਹ ਵਾਲਾ ਸ਼ੇਡ ਹੈ ਜੀ ਸੂਟ ਦਾ, ਲਾਈਟ ਪਿਸਤਾ ਕਲਰ, ਬਹੁਤ ਫਿੱਕਾ ਫਿੱਕਾ ਜਿਹਾ ਰੰਗ ਹੈ। ਤੇ ਇਹਦੇ ਵਿੱਚ ਸੈਕਿੰਡ ਕਲਰ ਦਿਖਾਵਾਂਗੇ ਤੁਹਾਨੂੰ। ਇਹ ਦੇਖੋ, ਗੋਲਡਨ ਕਲਰ ਹੈ ਜੀ, ਸਕਿਨ ਗੋਲਡਨ ਕਲਰ ਤੇ ਹਲਕੀ ਜਿਹੀ ਇਹਦੇ ਵਿੱਚ ਗ੍ਰੀਨਿਸ਼ ਦੀ ਜਿਹੜੀ ਸ਼ਾਈਨ ਹੈ, ਉਹ ਗ੍ਰੀਨ ਜਿਹੇ ਕਲਰ ਦੀ ਹੈ, ਫਿੱਕਾ ਫਿੱਕਾ ਜਿਹਾ ਗ੍ਰੀਨ ਕਲਰ ਦੀ ਟੋਨ ਹੈ ਜਿਹੜੀ ਪਿੱਛੇ ਜਿਹੜੀ ਦੂਜਾ ਪਾਸਾ। ਇਹ ਸ਼ੇਡਡ ਹੈ ਸੂਟ। ਇਹਨਾਂ ਦੇ ਵਿੱਚ ਜਿਵੇਂ ਦੂਜਾ ਸੂਟ ਦਿਖਾਇਆ ਉਹਦੇ ਵਿੱਚ ਵੀ ਗ੍ਰੀਨਿਸ਼ ਜਿਹੀ ਟੋਨ ਆ ਰਹੀ ਸੀਗੀ, ਇਹਦੇ ਵਿੱਚ ਉੱਪਰੋਂ ਇਹ ਗੋਲਡਨ ਕਲਰ ਹੈ ਬੜਾ ਪਿਆਰਾ ਤੇ ਹਲਕੀ ਜਿਹੀ ਗ੍ਰੀਨ ਟੋਨ ਸ਼ੇਡ ਦੇ ਵਿੱਚ ਆ ਰਹੀ ਹੈ ਇਹਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ। ਜਦੋਂ ਇਹ ਸਟਿਚ ਹੋ ਕੇ ਰੈਡੀ ਹੋਣਗੇ, ਵਰਕ ਹੋ ਕੇ, ਫਿਟਿੰਗ ਵਜੋਂ ਤਾਂ ਪੁੱਛੋ ਨਾ ਤੁਸੀਂ, ਇੰਨਾ ਵਧੀਆ ਇਹਨਾਂ ਦੀ ਫਿਟਿੰਗ ਆਉਂਦੀ ਹੈ। ਖੁਦ ਮੇਰੇ ਕੋਲ ਆਪ ਦੇ ਕੋਲ ਵੀ ਸੂਟ ਹੈਗਾ। ਇਹ ਲੁੱਕ ਆਣੀ ਹੈ, ਦੇਖੋ ਐਵੇਂ ਸ਼ੇਡ ਆ ਰਿਹਾ ਇਹਦੇ ਵਿੱਚ ਸੂਟ ਦੇ ਵਿੱਚ। ਜਿਹੜਾ ਪੁੱਠਾ ਪਾਸਾ ਹੈ ਉਹ ਹਲਕਾ ਹਲਕਾ ਗ੍ਰੀਨ ਹੈ ਤੇ ਉੱਪਰ ਹੈਗਾ ਇਹ ਗੋਲਡਨ। ਜਦੋਂ ਇਹ ਸਟਿਚ ਹੋਣਾ ਬਹੁਤ ਪਿਆਰੀ ਲੁੱਕ ਆਣੀ। ਜਦੋਂ ਆਪਾਂ ਵਰਕ ਕਰਾਉਣਾ ਹਲਕਾ ਜਿਹਾ ਇਹਦੇ ਵਿੱਚ ਗ੍ਰੀਨ ਥ੍ਰੈਡ ਵੀ ਪਵਾਵਾਂਗੇ ਨਾਲ ਤੇ ਗੋਲਡਨ ਤਾਂ ਹੋਣਾ ਹੀ ਹੈ, ਤੇ ਦੁਪੱਟਾ ਵੀ ਆਪਾਂ ਡਬਲ ਕਲਰ ਦਾ ਵੀ ਕਰਾ ਸਕਦੇ ਹਾਂ, ਗ੍ਰੀਨ ਤੇ ਗੋਲਡਨ। ਇਹ ਲੁੱਕ ਦੇ ਵਿੱਚ ਇਹ ਸੂਟ ਬਣਨਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੰਦਰਾਂ ਸੌ ਪ੍ਰਾਈਸ ਦੇ ਨਾਲ ਹੈ ਜੀ। ਜੇ ਬਸ ਐਵੇਂ ਸੂਟ ਤੁਸੀਂ ਮੰਗਾਉਣਾ, ਪਿਓਰ ਗਲਾਸ ਟਿਸ਼ੂ ਦੇ ਵਿੱਚ ਹੈ ਜੀ ਇਹ ਸੂਟ। ਤੇ ਨੈਕਸਟ ਆ ਗਿਆ ਬਹੁਤ ਪਿਆਰਾ ਪਿਆਜੀ ਪਿੰਕ ਕਲਰ, ਐਗਜ਼ੈਕਟ ਕਲਰ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲਿਓ, ਕਿਉਂਕਿ ਸਕਰੀਨਸ਼ਾਟ 'ਚ ਇੱਥੇ ਨੰਬਰ ਪਾਇਆ ਹੁੰਦਾ, ਜਿੱਥੇ ਨੰਬਰ ਆ ਰਿਹਾ ਹੁੰਦਾ ਉਹਦੇ ਤੋਂ ਵੀ ਮੈਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਸੂਟ ਤੁਸੀਂ ਭੇਜਿਆ। ਪਰ ਐਗਜ਼ੈਕਟ ਕਲਰ ਜਿਹੜਾ ਹੁਣ ਐਵੇਂ ਦਿਖ ਰਿਹਾ ਤੁਹਾਨੂੰ ਪ੍ਰੋਪਰ ਇਹ ਵਾਲਾ ਕਲਰ ਹੈ ਜੀ ਸੂਟ ਦਾ। ਬਹੁਤ ਪਿਆਰੇ ਕਲਰ ਇਹਨਾਂ ਦੇ ਵਿੱਚ। ਹੁਣ ਤੁਹਾਨੂੰ ਡਾਰਕ ਵੀ ਦਿਖਾਵਾਂਗੇ, ਪਹਿਲਾਂ ਤੁਹਾਨੂੰ ਲਾਈਟ ਕਲਰ ਦਿਖਾ ਦਈਏ। ਇਹ ਦੇਖੋ, ਪਿਓਰ ਗਲਾਸ ਟਿਸ਼ੂ ਦੇ ਵਿੱਚ ਹੈ ਜੀ ਇਹ ਸੂਟ। ਇਹ ਜਦੋਂ ਪੂਰਾ ਖੋਲਦੇ ਆ ਫਿਰ ਉਵੇਂ ਕਲਰ ਨਹੀਂ ਆ ਰਿਹਾ, ਐਗਜ਼ੈਕਟ ਐਵੇਂ ਪੂਰਾ ਸ਼ੇਡ ਆ ਰਿਹਾ ਜੀ ਪ੍ਰੋਪਰ। ਪਿਆਜੀ ਪਿੰਕ ਜਿਹਾ ਕਲਰ ਹੈ, ਬਹੁਤ ਪਿਆਰਾ, ਅਲੱਗ ਜਿਹਾ, ਪਿਆਜੀ ਵੀ ਟੋਨ ਨਹੀਂ ਕਹਿ ਸਕਦੇ, ਅਲੱਗ ਜਿਹੀ ਸ਼ੇਡ ਹੈ, ਬਹੁਤ ਪਿਆਰੀ। ਇਹ ਤੀਜਾ ਨੰਬਰ ਸੀਗਾ ਸੂਟ ਦਾ। ਨੈਕਸਟ ਆ ਗਿਆ ਫਰੋਜ਼ੀ ਕਲਰ। ਇਹ ਦੇਖੋ ਕਿੰਨਾ ਸੋਹਣਾ ਫਰੋਜ਼ੀ ਹੈ, ਬਹੁਤ ਪਿਆਰਾ ਜਿਹਾ ਫਰੋਜ਼ੀ ਕਲਰ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ, ਕਿਉਂਕਿ ਐਗਜ਼ੈਕਟ ਕਲਰ ਦੇਖੋ ਇਹਦਾ ਵੀ ਪੁੱਠੇ ਪਾਸਾ ਇਹ ਵਾਲਾ ਜੀ ਥੋੜਾ ਡਾਰਕ ਦੇ ਵਿੱਚ, ਕਿਉਂਕਿ ਪੁੱਠੇ ਪਾਸੇ ਕਿਹੜੇ ਸ਼ਾਈਨ ਹੁੰਦੀ ਹੈ, ਇਸ ਸਾਈਡ ਸ਼ਾਈਨ ਹੈ, ਐਵੇਂ ਸ਼ੇਡ ਆਣਾ ਇਹਦਾ। ਇਹ ਪ੍ਰੋਪਰ ਕਲਰ ਹੈ ਜੀ ਸੂਟ ਦਾ, ਬਹੁਤ ਸੋਹਣਾ ਮਿੱਠੇ ਜਿਹੇ ਰੰਗ ਹੈ ਇਹ। ਚਾਰ ਸੂਟ ਜਿਵੇਂ ਮੈਂ ਤੁਹਾਨੂੰ ਲਾਈਟ ਕਲਰ ਦੇ ਵਿੱਚ, ਹੁਣ ਤੁਹਾਨੂੰ ਡਾਰਕ ਦਿਖਾਵਾਂਗੇ ਬਾਅਦ ਚ, ਪਰ ਚਾਰ ਕਲਰ ਇਹ ਤੁਹਾਨੂੰ ਲਾਈਟ ਕਲਰ ਦੇ ਵਿੱਚ ਹੀ ਹੈ ਜੀ। ਦੇਖੋ ਕਿੰਨਾ ਪਿਆਰਾ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਵੈਸੇ ਇੱਥੇ ਤੋਂ ਇਹ ਵਾਲੀ ਚੀਜ਼ ਹੈ ਜੀ ਪ੍ਰੋਪਰ, ਕਿਉਂਕਿ ਜਦੋਂ ਪੂਰਾ ਖੋਲ ਰਹੀ ਹਾਂ ਤਾਂ ਉਵੇਂ ਕਲਰ ਨਹੀਂ ਆ ਰਿਹਾ ਸੂਟ ਦਾ। ਇੱਥੇ ਤੋਂ ਪ੍ਰੋਪਰ ਮੈਨੂੰ ਵੀ ਹੁੰਦਾ ਵੀ ਤੁਸੀਂ ਘਰੇ ਬੈਠੇ ਪੈਸੇ ਲਾਉਣੇ ਹੁੰਦੇ ਵੀ ਐਗਜ਼ੈਕਟ ਕਲਰ ਪਤਾ ਚੱਲੇ ਤੁਹਾਨੂੰ ਸੂਟ ਦਾ ਕਲਰ ਕੀ ਹੈ। ਬਹੁਤ ਸੋਹਣਾ ਫਰੋਜ਼ੀ ਜਿਹੇ ਕਲਰ ਦੇ ਵਿੱਚ ਇਹ ਚਾਰੇ ਰੰਗ ਮੈਂ ਤੁਹਾਨੂੰ ਲਾਈਟ ਕਲਰ ਦਿਖਾਏ ਆ। ਇੱਥੇ ਤੋਂ ਵੀ ਤੁਸੀਂ ਇਹਨਾਂ ਦਾ ਕੰਪੈਰੀਜ਼ਨ ਕਰ ਸਕਦੇ ਹੋ। ਦੇਖੋ ਇਹ ਚਾਰ ਰੰਗ ਮੈਂ ਤੁਹਾਨੂੰ ਦਿਖਾਏ ਆ, ਬੜਾ ਸੋਹਣਾ ਫਰੋਜ਼ੀ ਹੈ, ਗੋਲਡਨ ਹੈ ਤੇ ਪਿਸਤਾ ਗ੍ਰੇ ਜਿਹਾ ਕਲਰ ਹੈ। ਇਹ ਦੇਖੋ, ਇਹ ਚਾਰ ਕਲਰ ਆਪਾਂ ਤੁਹਾਨੂੰ ਲਾਈਟ ਦੇ ਲਾਈਟ ਕਲਰ ਦਿਖਾਏ ਆ ਚਾਰੋਂ, ਤੇ ਹੁਣ ਸਾਰੇ ਡਾਰਕ ਕਲਰ ਦਿਖਾਵਾਂਗੇ ਤੁਹਾਨੂੰ ਬਹੁਤ ਪਿਆਰੇ। ਜ਼ਿਆਦਾ ਡਾਰਕ ਤੋਂ ਨਹੀਂ ਸ਼ੁਰੂ ਕਰਦੇ, ਪਹਿਲਾਂ ਨਾਰਮਲ ਡਾਰਕ ਤੋਂ ਸ਼ੁਰੂ ਕਰਾਂਗੇ। ਬਹੁਤ ਸੋਹਣਾ ਜਿਹਾ ਮਹਿੰਦੀ ਕਲਰ, ਜਿਹੜਾ ਪ੍ਰੋਪਰ ਮਹਿੰਦੀ ਕਲਰ ਹੁੰਦਾ ਜੀ ਸੂਟ। ਇਹ ਜਿਹੜੇ ਸੂਟ ਹੈ, ਜੇ ਤੁਸੀਂ ਸਿੰਪਲ ਕੁਛ ਵੀ ਨਾ ਲਵਾਓ ਸੂਟਾਂ ਤੇ, ਫਰਸ਼ੀ ਸਲਵਾਰ ਦੇ ਨਾਲ, ਪਲੇਨ ਦੁਪੱਟੇ ਦੇ ਨਾਲ, ਕਾਫੀ ਕੁੜੀਆਂ ਨੇ ਇੰਸਟਾ ਵਗੈਰਾ ਤੇ ਰੀਲ ਪਾਈ ਹੋਈ ਹੈ, ਪਲੇਨ ਸੂਟ ਫਰਸ਼ੀ ਸਲਵਾਰ ਦੇ ਨਾਲ ਐਜ਼ it is ਹੀ ਬਹੁਤ ਜ਼ਿਆਦਾ ਗ੍ਰੇਸਫੁਲ ਹੈ, ਕਿਉਂਕਿ ਇਹਦੀ ਜਿਹੜੀ ਸ਼ਾਈਨ ਹੈ ਇਹ ਬਣ ਕੇ ਹੀ ਸੂਟ ਦੀ ਬਹੁਤ ਪਿਆਰੀ ਲੁੱਕ ਆਉਂਦੀ ਹੈ। ਫਰਸ਼ੀ ਸਲਵਾਰ ਦੇ ਵਿੱਚ, ਸ਼ਾਰਟ ਕੁੜਤੀ ਦੇ ਵਿੱਚ ਤੁਸੀਂ ਇਹ ਸੂਟ ਬਸ ਸਿੰਪਲੀ ਬਣਾ ਲਓਗੇ। ਜੇ ਆਪਣੇ ਖੁਦ ਦੇ ਮਹਿੰਦੀ ਦੇ ਫੰਕਸ਼ਨ ਤੇ ਵੀ ਪਾਣਾ ਤੁਸੀਂ ਤਾਂ ਵੀ ਇਹ ਬਹੁਤ ਐਵੇਂ ਨਹੀਂ ਲੱਗੂਗਾ ਵੀ ਸਿੰਪਲ ਸੂਟ ਹੈ, ਬਹੁਤ ਗ੍ਰੇਸਫੁਲ ਸੂਟ ਹੈ। ਬਾਕੀ ਜਿਨ੍ਹਾਂ ਨੇ ਕੋਈ ਵਰਕ ਕਰਾ ਕੇ ਰੈਡੀ ਕਰਾਉਣਾ ਤਾਂ ਵੀ ਤੁਸੀਂ ਇਹਨਾਂ ਨੂੰ ਕਰਵਾ ਸਕਦੇ ਹੋ। ਐਗਜ਼ੈਕਟ ਕਲਰ ਮੈਂ ਬੰਦ ਸੂਟ ਦਾ ਹੀ ਕਹੂੰਗੀ ਤੁਹਾਨੂੰ ਵੀ ਉੱਥੇ ਤੋਂ ਹੀ ਦੇਖਿਓ, ਕਿਉਂਕਿ ਇਹਨਾਂ ਦੀ ਫੋਟੋ ਵੀ ਨਹੀਂ ਪ੍ਰੋਪਰ, ਫੋਟੋ 'ਚ ਵੀ ਨਹੀਂ ਆਉਣਾ ਹੈਗਾ ਇਹ ਵਾਲੇ ਕਲਰ। ਇਹ ਦੇਖੋ, ਇਹ ਸ਼ੇਡ ਹੈ ਪ੍ਰੋਪਰ ਜਿਹੜਾ ਦਿਖ ਰਿਹਾ ਤੁਹਾਨੂੰ, ਸੇਮ ਸ਼ੇਡ ਹੈ ਜੀ ਇਹ। ਪੰਦਰਾਂ ਸੌ ਪ੍ਰਾਈਸ ਹੈ ਵਿਦਆਊਟ ਦੁਪੱਟਾ ਸੂਟ ਦਾ। ਨੈਕਸਟ ਕਲਰ ਆ ਗਿਆ, ਦੇਖੋ ਕਿੰਨਾ ਪਿਆਰਾ ਪ੍ਰੋਪਰ ਰਾਣੀ ਕਲਰ, ਜਿਹੜਾ ਅਸਲੀ ਜੇ ਤੁਸੀਂ ਤੁਹਾਡਾ ਮੈਰਿਜ ਫੰਕਸ਼ਨ ਲਈ ਤੁਸੀਂ ਰੈਡੀ ਕਰਵਾਉਣੇ ਆ ਸੂਟ, ਜਾਗੋ ਦੇ ਫੰਕਸ਼ਨ ਦੇ ਲਈ, ਵੈਸੇ ਡੇ ਫੰਕਸ਼ਨ ਦੇ ਲਈ, ਤਾਂ ਵੀ ਇਹ ਬਹੁਤ ਪਿਆਰੇ ਲੁੱਕ ਦੇ ਵਿੱਚ। ਇਹਨਾਂ ਨੂੰ ਤਾਂ ਮੈਂ ਤੁਹਾਨੂੰ ਜਿਵੇਂ ਕਿਹਾ ਵੀ ਪਲੇਨ ਵੀ ਸਟਿਚ ਕਰਾ ਲਓਗੇ, ਇਹ ਕਿਤੇ ਨਹੀਂ ਜਾਂਦੇ ਸੂਟ, ਇੰਨੀ ਜ਼ਿਆਦਾ ਇਹਨਾਂ ਦੀ ਗ੍ਰੇਸ ਹੈ ਸੂਟਾਂ ਦੀ। ਥੋੜਾ ਜਿਹਾ ਖੁੱਲ ਮੇਰੇ ਤੋਂ ਦੂਜੇ ਪਾਸੇ ਗਿਆ। ਇਹਦੇ ਵੀ ਇੱਕ ਚੀਜ਼ ਨੋਟਿਸ ਕਰੋ, ਜਿਹੜੀ ਇਹਦੀ ਸ਼ਾਈਨ ਹੈ ਸੂਟ ਦੀ, ਉੱਪਰੋਂ ਇਹ ਮਜੰਟਾ ਕਲਰ ਹੈ, ਜਿਹੜੀ ਸ਼ਾਈਨ ਹੈ ਉਹ ਰੈੱਡ ਹੈ, ਵਿੱਚ ਜਿਹੜਾ ਪੁੱਠਾ ਪਾਸਾ ਸੂਟ ਦਾ ਉਹ ਰੈੱਡ ਹੈ। ਇਹਦਾ ਰੈੱਡ ਦੇ ਨਾਲ ਵੀ ਤੁਸੀਂ ਕੰਬੀਨੇਸ਼ਨ ਬਣਾ ਸਕਦੇ ਹੋ ਸੂਟ ਦਾ, ਕਿਉਂਕਿ ਰੈੱਡ ਥ੍ਰੈਡ ਪਵਾ ਕੇ ਜਾਂ ਦੁਪੱਟੇ ਦੇ ਵਿੱਚ ਰੈੱਡ ਤੇ ਮਜੰਟਾ ਦੋਨੋਂ ਕਲਰ ਦਾ ਦੁਪੱਟਾ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਬਣਨਾ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਕਲਰ ਹੈ, ਪਿਓਰ ਗਲਾਸ ਟਿਸ਼ੂ ਦੇ ਸੂਟ ਹੈ ਜੀ ਇਹ।
ਰਾਣੀ ਕਲਰ ਦੇ ਵਿੱਚ ਹੈ, ਜਿਹੜਾ ਸ਼ੇਡ ਆ ਰਹੀ ਹੈ ਉਹ ਰੈੱਡ ਹੈ ਜੀ ਵਿੱਚ ਪੁੱਠੇ ਪਾਸੇ ਤੋਂ। ਮੈਂ ਆਪਣੇ ਵੱਲੋਂ ਪੂਰਾ ਟਰਾਈ ਕਰਦੀ ਹੁੰਨੀ ਵੀ ਤੁਹਾਨੂੰ ਪੂਰਾ ਸਮਝਾਵਾਂ ਸੂਟ ਦਾ, ਪਰ ਫੇਰ ਵੀ ਕੋਈ ਵੀ ਹੁੰਦਾ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਇਹ ਕਮੀ ਹੈ, ਇਹ ਤੁਸੀਂ ਐਵੇਂ ਕਰ ਸਕਦੇ ਹੋ, ਪਲੀਜ਼ ਦੱਸ ਦਿਆ ਕਰੋ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਪੰਦਰਾਂ ਸੌ ਪ੍ਰਾਈਸ ਹੈ ਜੀ। ਨੈਕਸਟ ਇਹਦੇ ਵਿੱਚ ਹੀ ਹੈਗਾ ਆਪਣੇ ਕੋਲ, ਜਿਵੇਂ ਹੁਣ ਇਹ ਉਹ ਸੀਗਾ। ਨੈਕਸਟ ਆ ਗਿਆ ਮੋਰਪੰਖੀ ਕਲਰ। ਦੇਖੋ ਪੀਕੌਕ ਬਲੂ ਕਲਰ ਪ੍ਰੋਪਰ, ਜਿਹੜਾ ਪ੍ਰੋਪਰ ਅਸਲੀ ਜਿਹੜਾ ਪਿਓਰ ਦਾ ਕਲਰ ਹੁੰਦਾ ਪੀਕੌਕ ਕਲਰ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਪੀਕੌਕ ਬਲੂ ਕਲਰ ਹੈ, ਐਗਜ਼ੈਕਟ ਕਲਰ ਆ ਰਿਹਾ, ਪ੍ਰੋਪਰ ਪੂਰਾ ਕਲਰ ਆ ਰਿਹਾ ਜੀ ਇਹ ਵਾਲੇ ਸੂਟ ਦਾ ਵੀ। ਇਹਦੀ ਵੀ ਤੁਹਾਨੂੰ ਮੈਂ ਇੱਕ ਚੀਜ਼ ਦੱਸਦੀ ਹਾਂ, ਜਿਹੜਾ ਪੁੱਠਾ ਪਾਸਾ ਉੱਥੇ ਬਲੂ ਸ਼ੇਡ ਆ ਰਿਹਾ ਜੀ ਇਹਦਾ, ਕਿਉਂਕਿ ਸ਼ੇਡਡ ਹੈ ਸਾਰੇ ਸੂਟ, ਇਹਨਾਂ ਦੇ ਵਿੱਚ ਸ਼ਾਈਨ ਹੈ ਜਿਹੜੀ ਪੁੱਠੇ ਪਾਸੇ, ਜਿਵੇਂ ਰਾਣੀ ਕਲਰ ਦੇ ਵਿੱਚ ਸੀਗੀ ਰੈੱਡ ਕਲਰ ਦੀ ਸ਼ਾਈਨ ਪੁੱਠੇ ਪਾਸੇ ਤੋਂ, ਇਹਦੇ ਵਿੱਚ ਮੋਰ ਪੰਖੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਲੂ ਕਲਰ ਦੀ ਸ਼ਾਈਨ ਆ ਰਹੀ ਹੈ। ਇਹਦਾ ਵੀ ਆਪਾਂ ਕੰਟਰਾਸਟ ਰਾਇਲ ਬਲੂ ਕਲਰ ਦੇ ਨਾਲ ਕਰ ਸਕਦੇ ਹਾਂ। ਰਾਇਲ ਬਲੂ ਕਲਰ ਦਾ ਵਰਕ ਕਰਾ ਕੇ ਨਾਲ ਗੋਲਡਨ ਦੇ ਨਾਲ ਰਾਇਲ ਬਲੂ ਕਲਰ ਦਾ ਦੁਪੱਟਾ ਤੇ ਪੀਕੌਕ ਕਲਰ ਦਾ ਦੋਨੋਂ ਦੋ ਕਲਰ ਦੇ ਡਬਲ ਕਲਰ ਦਾ ਦੁਪੱਟਾ ਕਰਾ ਕੇ ਇਹ ਜਦੋਂ ਸਟਿਚ ਹੋ ਕੇ ਰੈਡੀ ਹੋਣੇ ਆ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨੇ ਆ, ਕਿਉਂਕਿ ਜਿਹੜਾ ਫੈਬਰਿਕ ਹੈ ਬਹੁਤ ਗ੍ਰੇਸਫੁਲ ਹੈ ਜੀ। ਪੰਦਰਾਂ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਇਹ, ਠੀਕ ਹੈ। ਤੇ ਨੈਕਸਟ ਆ ਗਿਆ ਪਰਪਲ ਕਲਰ। ਇਹ ਦੇਖੋ ਕਿੰਨਾ ਸੋਹਣਾ ਜਿਹਾ ਪਰਪਲ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ, ਸੋਹਣਾ ਜਿਹਾ ਪਰਪਲ ਕਲਰ ਹੈ। ਦੇਖੋ ਕਿੰਨਾ ਪਿਆਰਾ। ਇੱਥੇ ਤੋਂ ਤੁਸੀਂ ਸਕਰੀਨਸ਼ਾਟ, ਮੈਨੂੰ ਇਹ ਹੁੰਦਾ ਵੀ ਪ੍ਰੋਪਰ ਕਲਰ ਪਤਾ ਚੱਲ ਜਾਵੇ ਤੁਹਾਨੂੰ। ਐਵੇਂ ਸ਼ੇਡ ਹੈ ਜੀ ਪੁੱਠੇ ਪਾਸੇ ਤੋਂ, ਰੀਅਲ ਦੇ ਵਿੱਚ ਇਹ ਵਾਲਾ ਸ਼ੇਡ ਹੈ ਆ ਰਿਹਾ ਨਾ ਕਲਰ, ਪਰਪਲ ਕਲਰ ਹੈ ਜੀ ਪ੍ਰੋਪਰ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਸੀਂ ਵੀ ਟਰਾਈ ਕਰਦੇ ਹੁੰਨੇ ਵੀ ਜਿੱਥੇ ਲਾਈਟ ਦੇ ਨਾਲ ਪ੍ਰੋਪਰ ਸ਼ੇਡ ਆ ਰਿਹਾ ਉੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਕਿਉਂਕਿ ਬਹੁਤ ਪਿਆਰਾ ਕਲਰ ਆਪਸ਼ਨ ਹੈ ਜੀ ਇਹਨਾਂ ਦੇ ਵਿੱਚ, ਬਹੁਤ ਪਿਆਰੇ ਸੂਟ ਹੈ। ਪੰਦਰਾਂ ਸੌ ਪ੍ਰਾਈਸ ਹੈ ਸੂਟ ਦਾ, ਪੰਦਰਾਂ ਸੌ ਪ੍ਰਾਈਸ ਦੇ ਨਾਲ ਇਹ ਰਹਿਣਗੇ ਆਪਣੇ ਸੂਟ। ਬਹੁਤ ਪਿਆਰੀ ਲੁੱਕ ਦੇ ਵਿੱਚ ਹੈ, ਪਰਪਲ ਕਲਰ ਦੇ ਵਿੱਚ ਸੂਟ ਹੈ ਜੀ ਇਹ। ਮੈਂ ਚਾਰ ਹੁਣ ਇੱਥੇ ਤੋਂ ਦੇਖ ਲਿਓ ਤੁਸੀਂ ਇਹਨਾਂ ਦੇ ਨਾਲ ਕੰਪੈਰੀਜ਼ਨ ਕਰਕੇ ਸੂਟਾਂ ਦਾ। ਇਹ ਚਾਰ ਹੁਣ ਮੈਂ ਚਾਰ ਕਲਰ ਤੁਹਾਨੂੰ ਦਿਖਾਏ ਆ। ਇਹ ਕਿੰਨੇ ਪਿਆਰੇ, ਇੱਕ ਤੋਂ ਇੱਕ ਸੋਹਣਾ ਕਲਰ ਹੈ। ਚਾਰ ਰੰਗ ਮੈਂ ਤੁਹਾਨੂੰ ਇਹ ਡਾਰਕ ਦਿਖਾਏ ਆ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਰੈੱਡ ਗਾਜਰੀ ਜਿਹਾ ਕਲਰ ਹੈ ਜੀ ਇਹ, ਨਾ ਤਾਂ ਰੈੱਡ ਹੈ ਨਾ ਇਹ ਗਾਜਰੀ ਹੈ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਸੂਟ ਦਾ, ਡਿਫਰੈਂਟ ਜਿਹਾ ਹੀ। ਇੱਥੇ ਤੋਂ ਤੁਸੀਂ, ਕਿਉਂਕਿ ਇਹਨਾਂ 'ਚ ਸ਼ਾਈਨ ਹੈ ਜੀ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜਾ ਪੁੱਠਾ ਪਾਸਾ ਉੱਥੇ ਮਜੰਟਾ ਟੋਨ ਆ ਰਹੀ ਹੈ ਇਹਦੀ, ਪਰ ਜਿਹੜਾ ਅਸਲੀ ਕਲਰ ਹੈ ਉਹ ਗਾਜਰੀ ਰੈੱਡ ਕਲਰ ਹੈ। ਪ੍ਰੋਪਰ ਰੈੱਡ ਨਹੀਂ ਹੈਗਾ, ਥੋੜਾ ਗਾਜਰੀ ਕਲਰ ਜਿਹੜਾ ਹੁੰਦਾ ਉਹ ਵਾਲਾ ਕਲਰ ਹੈ ਜੀ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੰਦਰਾਂ ਸੌ ਪ੍ਰਾਈਸ ਰਹਿਣਾ ਜੀ, ਪੰਦਰਾਂ ਸੌ ਪ੍ਰਾਈਸ। ਨੈਕਸਟ ਆ ਗਿਆ ਗ੍ਰੀਨ ਕਲਰ। ਇਹ ਦੇਖੋ ਕਿੰਨਾ ਪਿਆਰਾ ਜਿਹਾ ਗ੍ਰੀਨ ਹੈ, ਬਹੁਤ ਸੋਹਣਾ। ਇੱਥੇ ਤਾਂ ਐਗਜ਼ੈਕਟ ਕਲਰ ਆ ਰਿਹਾ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਦੇਖੋ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਸੂਟ ਦਾ, ਬਹੁਤ ਸੋਹਣਾ ਕਲਰ ਹੈ ਇਹਦਾ ਵੀ। ਇਹ ਜਦੋਂ ਮੈਂ ਪੂਰਾ ਜੇ ਐਵੇਂ ਕਰਕੇ ਖੋਲਦੀ ਹੈ, ਫਿਰ ਇਹਦਾ ਕਲਰ ਦਾ ਫਰਕ ਆ ਜਾਂਦਾ ਜੀ। ਇਸ ਕਰਕੇ ਮੈਂ ਪੂਰਾ ਸੂਟ ਨਹੀਂ ਖੋਲ ਰਹੀ, ਕਿਉਂਕਿ ਇੱਥੇ ਤੋਂ ਐਗਜ਼ੈਕਟ ਕਲਰ ਆ ਰਹੇ ਆ ਜੀ ਸੂਟਾਂ ਦੇ, ਜਦ ਆਪਾਂ ਐਵੇਂ ਬੰਦ ਰੱਖ ਰਹੇ ਹਾਂ ਸੂਟ ਨੂੰ, ਕਿਉਂਕਿ ਉਨੀ ਕੁ ਲਾਈਟ ਦੇ ਵਿੱਚ ਇਹ ਐਗਜ਼ੈਕਟ ਕਲਰ ਹੈ ਜੀ, ਪ੍ਰੋਪਰ ਕਲਰ ਸੂਟ ਦਾ। ਪੰਦਰਾਂ ਸੌ ਪ੍ਰਾਈਸ, ਪੰਦਰਾਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਵਾਈਨ ਕਲਰ। ਇਹ ਦੇਖੋ ਕਿੰਨਾ ਪਿਆਰਾ ਜਿਹਾ ਰੰਗ ਹੈ ਵੀ, ਬਹੁਤ ਸੋਹਣਾ ਕਲਰ ਹੈ। ਇਹਨਾਂ ਨੂੰ ਚਾਹੇ ਤੁਸੀਂ ਵਰਕ ਕਰਾ ਕੇ ਸਟਿਚ ਕਰਾ ਲਿਓ, ਕੋਈ ਲੇਸ ਦੀ ਡਿਜ਼ਾਈਨ ਕਰਵਾਉਣੀ ਹੈ ਤਾਂ ਵੈਸੇ ਸਿੰਪਲ ਵੀ ਬਣਾ ਲਓਗੇ, ਲੁੱਕ ਹੀ ਬਹੁਤ ਪਿਆਰੀ ਆਣੀ ਹੈ ਜੀ ਸੂਟਾਂ ਦੀ। ਤੇ ਪ੍ਰਾਈਸ ਵੀ ਬਹੁਤ ਜੈਨੂਇਨ ਹੈ ਜੀ, ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਜਿਹੋ ਜਿਹਾ ਮਰਜ਼ੀ ਹਲਕਾ ਫੁਲਕਾ ਵਰਕ ਕਰਾ ਕੇ ਰੈਡੀ ਕਰਾਉਣਾ ਤਾਂ ਕਰਵਾ ਲਿਓ, ਸਿੰਪਲ ਪੋਟਲੀ ਬਟਨ ਬਸ ਪਾਈਪਿੰਗ ਵਗੈਰਾ ਲਗਾ ਕੇ ਬਣਾਉਣੇ ਆ, ਸਿੰਪਲ ਵੀ ਤੁਸੀਂ ਬਣਾ ਸਕਦੇ ਹੋ। ਕਈ ਵਾਰੀ ਆਪਣੇ ਕੋਲ ਕੋਈ ਹੈਵੀ ਦੁਪੱਟਾ, ਆਪਣੇ ਵਿਆਹ ਦਾ ਆਪਣਾ ਕੋਈ ਹੈਵੀ ਦੁਪੱਟਾ ਪਿਆ ਹੁੰਦਾ, ਉਹਨਾਂ ਦੇ ਨਾਲ ਵੀ ਤੁਸੀਂ ਆਪਣਾ ਕੋਈ ਕਲਰ ਮੈਚ ਜਾਂ ਕਲਰ ਕੰਬੀਨੇਸ਼ਨ ਬਣਾ ਕੇ ਉਹ ਵੀ ਇਹਨਾਂ ਨੂੰ ਬਣਾ ਸਕਦੇ ਹੋ ਜੀ। ਬਹੁਤ ਪਿਆਰੇ ਸੂਟ ਹੈ। ਇਹ ਤਿੰਨ ਕਲਰ ਆ ਗਏ, ਇੱਥੇ ਤੋਂ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਪੰਦਰਾਂ ਸੌ ਪ੍ਰਾਈਸ ਦੇ ਨਾਲ। ਇਹ ਮੈਂ ਪਿਓਰ ਗਲਾਸ ਟਿਸ਼ੂ ਦੇ ਵਿੱਚ ਸੂਟ ਦਿਖਾਏ ਆ ਤੁਹਾਨੂੰ। ਤੇ ਹੁਣ ਨੈਕਸਟ ਸ਼ੁਰੂ ਕਰਦੇ ਹਾਂ ਜੀ ਆਪਾਂ ਖਾਦੀ ਦੇ ਵਿੱਚ ਸੂਟ। ਬਿਲਕੁਲ ਸੌਫਟ ਦੇ ਵਿੱਚ ਦੇਖੋ, ਇੰਨੀ ਜ਼ਿਆਦਾ ਸੌਫਟ ਦੇ ਵਿੱਚ ਖਾਦੀ ਹੈ, ਕੋਈ ਚੁੱਭਣ ਵਾਲੀ ਨਹੀਂ। ਕਈਆਂ ਨੂੰ ਲੱਗਦਾ ਹੁੰਦਾ ਵੀ ਖਾਦੀ ਦੇ ਵਿੱਚ ਅਸੀਂ ਆਪਾਂ ਮੋਟੇ ਲੱਗਾਂਗੇ, ਪਰ ਨਹੀਂ। ਹੁਣ ਜਿਹੜੀ ਖਾਦੀ ਆ ਗਈ ਜੀ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਖਾਦੀ ਹੈ, ਬਹੁਤ ਜ਼ਿਆਦਾ ਸੌਫਟ। ਮਰੂਨ ਕਲਰ ਦੇ ਵਿੱਚ ਹੈ ਜੀ ਸੂਟ। ਮੈਰੂਨ ਕਲਰ ਵੀ ਕਿਵੇਂ ਦਾ ਕਲਰ ਹੈ ਜਿਹੜਾ ਕਦੇ ਟ੍ਰੈਂਡ ਨਹੀਂ ਜਾਂਦਾ ਸੂਟ ਦਾ। ਕਲਰ ਦਾ ਕਹਿਣ ਦਾ ਮਤਲਬ ਹੈ ਕਦੇ ਵੀ ਟ੍ਰੈਂਡ ਨਹੀਂ ਜਾਂਦਾ ਜੀ, ਮੈਰੂਨ ਕਲਰ ਹਮੇਸ਼ਾ ਸਦਾ ਬਹਾਰ ਹੈ। ਦੇਖੋ, ਇੱਥੇ ਤੋਂ ਤੁਸੀਂ ਇਹਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ, ਕਿਉਂਕਿ ਜਿਹੜੇ ਸ਼ਾਈਨ ਵਾਲੇ ਕਲਰ ਹੁੰਨੇ, ਇਹ ਜਦੋਂ ਆਪਾਂ ਖੋਲਦੇ ਆ ਇਹਨਾਂ 'ਚ ਕਾਫੀ ਜ਼ਿਆਦਾ ਫਰਕ ਆ ਜਾਂਦਾ। ਪ੍ਰਾਈਸ ਸੇਮ ਹੈ ਜੀ ਸੂਟ ਦਾ, ਪੰਦਰਾਂ ਸੌ ਪ੍ਰਾਈਸ ਹੈ, ਵਿਦਆਊਟ ਦੁਪੱਟਾ, ਮੈਰੂਨ ਕਲਰ ਦੇ ਵਿੱਚ ਹੈ। ਨੈਕਸਟ ਆ ਗਿਆ ਇਹਦੇ ਵਿੱਚ ਦੇਖੋ ਪ੍ਰੋਪਰ ਬੋਟਲ ਗ੍ਰੀਨ ਕਲਰ, ਜਿਹੜਾ ਅਸਲੀ ਗ੍ਰੀਨ ਹੁੰਦਾ ਕਲਰ, ਉਹ ਵਾਲਾ ਕਲਰ ਹੈ ਜੀ ਸੂਟ ਦਾ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਖਾਦੀ ਸਿਲਕ ਦੇ ਵਿੱਚ ਸੂਟ ਹੈ ਜੀ ਇਹ, ਤੇ ਕੋਈ ਐਵੇਂ ਫੁੱਲਮੀ ਜਿਹੀ ਖਾਦੀ ਨਹੀਂ ਹੈਗੀ ਐਵੇਂ ਚੁੱਭਣ ਵਾਲੀ, ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੀ ਹੈ ਖਾਦੀ ਦਾ। ਇੱਥੋਂ ਟੈਕਸਚਰ ਤੁਸੀਂ ਪਤਾ ਕਰ ਸਕਦੇ ਹੋ, ਦੇਖੋ ਕਿੰਨਾ ਪਿਆਰਾ। ਅੱਜ ਕੱਲ ਗ੍ਰੀਨ ਦੇ ਨਾਲ ਬਲੂ ਦਾ ਕੰਟਰਾਸਟ, ਬਲੂ ਕਲਰ ਦਾ ਦੁਪੱਟਾ ਬਹੁਤ ਜ਼ਿਆਦਾ ਚੱਲ ਰਿਹਾ, ਉਹਦੇ ਅਕੋਰਡਿੰਗ ਵੀ ਤੁਸੀਂ ਇਹ ਵਾਲੇ ਸੂਟ ਨੂੰ ਰੈਡੀ ਕਰਾ ਸਕਦੇ ਹੋ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਆ ਗਿਆ ਪਰਪਲ ਕਲਰ, ਜਿਹੜਾ ਅਸਲੀ ਪਰਪਲ ਕਲਰ ਹੁੰਦਾ। ਦੇਖੋ ਕਿੰਨਾ ਪਿਆਰਾ। ਜੇ ਵਰਕ ਜੇ ਤੁਸੀਂ ਜ਼ਿਆਦਾ ਕੋਸਟਲੀ ਨਹੀਂ ਬਣਾਉਣਾ ਸੂਟ ਨੂੰ, ਹਲਕਾ ਵਰਕ ਕਰਵਾ ਕੇ ਵੀ ਰੈਡੀ ਕਰਾ ਸਕਦੇ ਹੋ। ਪਲੇਨ ਬਣਾਉਣੇ, ਆਪਣੇ ਪਲੇਨ ਫੁਲਕਾਰੀਆਂ ਦੇ ਨਾਲ ਸੂਟ ਬਣਾਉਣੇ, ਅੱਜ ਕੱਲ੍ਹ ਟ੍ਰੈਂਡ ਹੈ ਜੀ ਪਲੇਨ ਸੂਟਾਂ ਦਾ ਵੀ। ਇਹ ਹੈ ਜੀ ਪਰਪਲ ਕਲਰ ਆਪਣਾ, ਪ੍ਰੋਪਰ ਐਗਜ਼ੈਕਟ ਕਲਰ ਆ ਰਿਹਾ ਜੀ ਪਰਪਲ ਦਾ ਵੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪ੍ਰੋਪਰ ਪਿਓਰ ਖਾਦੀ ਦੇ ਵਿੱਚ ਸੂਟ ਹੈ ਜੀ, ਪੰਦਰਾਂ ਸੌ ਵਿਦਆਊਟ ਦੁਪੱਟਾ। ਤੇ ਨੈਕਸਟ ਆ ਗਿਆ ਰੈੱਡ ਕਲਰ, ਖਾਦੀ ਦੇ ਵਿੱਚ ਹੀ ਹੈ ਜੀ, ਪ੍ਰੋਪਰ ਰੈੱਡ ਕਲਰ ਹੈ, ਅੱਖਾਂ ਨੂੰ ਚੁੱਭਣ ਵਾਲਾ ਰੈੱਡ ਨਹੀਂ ਹੈਗਾ, ਸੋਹਣਾ ਜਿਹਾ ਰੈੱਡ ਕਲਰ ਹੈ ਜੀ ਇਹ। ਇਹਨਾਂ ਤੇ ਆਪਾਂ ਬ੍ਰਾਈਡਲ ਸੂਟ ਵੀ ਰੈਡੀ ਕਰਾ ਸਕਦੇ ਹਾਂ। ਇਹ ਦੇਖੋ, ਇਹ ਰੈੱਡ ਕਲਰ ਦੇ ਵਿੱਚ ਆ ਗਿਆ ਖਾਦੀ ਦੇ ਵਿੱਚ ਸੂਟ, ਇਹ ਲੁੱਕ ਦੇ ਵਿੱਚ ਆ ਗਿਆ। ਦੇਖੋ ਕਿੰਨਾ ਪਿਆਰਾ ਕਲਰ ਹੈ ਰੈੱਡ ਕਲਰ, ਇਹ ਵੀ ਖਾਦੀ ਦੇ ਵਿੱਚ ਹੈ। ਪੰਦਰਾਂ ਸੌ ਪ੍ਰਾਈਸ ਹੈ ਜੀ। ਇਹ ਮੈਂ ਹੁਣ ਚਾਰ ਰੰਗ ਤੁਹਾਨੂੰ ਖਾਦੀ ਦੇ ਦਿਖਾਏ ਆ। ਇੱਥੇ ਤੋਂ ਤੁਸੀਂ ਇਹਨਾਂ ਦੇ ਸਕਰੀਨਸ਼ਾਟ ਲੈ ਸਕਦੇ ਹੋ। ਆਪਣੇ ਵੱਲੋਂ ਪੂਰਾ ਟਰਾਈ ਕਰਿਆ ਜੀ ਤੁਹਾਨੂੰ ਪੂਰੇ ਕਲਰ ਸਮਝਾਉਣ ਦਾ। ਮੈਰੂਨ ਕਲਰ ਪਹਿਲਾਂ ਦਿਖਾਇਆ ਖਾਦੀ ਦੇ ਵਿੱਚ, ਗ੍ਰੀਨ ਕਲਰ ਦਿਖਾਇਆ, ਪਰਪਲ ਕਲਰ ਤੇ ਰੈੱਡ ਕਲਰ। ਜਿਹੜਾ ਮਰਜ਼ੀ ਸੂਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਰੈਡੀ ਕਰਾ ਸਕਦੇ ਹੋ। ਪ੍ਰਾਈਸ ਹੈਗਾ ਪੰਦਰਾਂ ਸੌ, ਪੰਦਰਾਂ ਸੌ। ਤੇ ਇੱਕ ਸੂਟ ਹੁਣ ਅਸੀਂ ਆਪਣਾ ਜਾਰਜਟ 'ਚ ਰੈਡੀ ਹੋ ਕੇ ਆਏ ਅੱਜ। ਇਹ ਸੂਟ ਨੂੰ ਤੁਸੀਂ ਜਿਹੜੇ ਮਰਜ਼ੀ ਸੇਮ ਕਲਰ 'ਚ ਬਣਾਉਣਾ, ਸੇਮ ਕਲਰ 'ਚ, ਹੋਰ ਕਿਸੇ ਆਪਣੀ ਚੋਇਸ ਦੇ ਕਲਰ ਤੇ ਬਣਾਉਣਾ, ਤਾਂ ਵੀ ਤੁਸੀਂ ਇਹ ਸੂਟ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਡਬਲ ਕਲਰ ਦੇ ਵਿੱਚ ਬਣਿਆ ਇਹ, ਪੀਚ ਤੇ ਬੜਾ ਸੋਹਣਾ ਗਾਜਰੀ ਜਿਹੀ ਟੋਨ ਦੇ ਵਿੱਚ, ਨੈਕ ਤੇ ਹੈਂਡ ਵਰਕ ਹੈ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਫਰੰਟ ਘੇਰੇ ਤੇ ਵਰਕ ਹੈ। ਇਹ ਦੇਖੋ, ਇਹ ਪੂਰੀ ਸ਼ਰਟ ਆ ਗਈ ਫਰੰਟ, ਤੁਸੀਂ ਦੇਖ ਸਕਦੇ ਹੋ ਉੱਪਰ ਲਾਈਟ ਕਲਰ ਹੈ, ਸੈਂਟਰ 'ਚ ਹਲਕਾ ਜਿਹਾ ਡਾਰਕ ਹੈ ਤੇ ਪੱਲਾ ਪੂਰਾ ਡਾਰਕ ਹੈ। ਇੱਥੇ ਤੋਂ ਪੂਰੀ ਸ਼ਰਟ ਹੈ ਜੀ ਇਹ, ਉੱਪਰੋਂ ਨੈਕ ਤੋਂ ਲੈ ਕੇ। ਇਹ ਆਰਡਰ ਤੇ ਬਣਿਆ ਹੋਇਆ ਜੀ ਸੂਟ, ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਇਹ ਵਾਲਾ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਇਹ ਪੂਰਾ ਬਣਿਆ ਹੋਇਆ, ਇਹ ਸਲੀਵਸ ਤੇ ਆ ਜਾਣਾ ਜੀ ਵਰਕ ਤੇ ਇਹ ਬੈਕ ਤੇ ਆ ਜਾਣਾ। ਇਹ ਬੈਕ ਪੱਲਾ ਆ ਗਿਆ ਸ਼ਰਟ ਦਾ, ਇਹ ਦੂਜੀ ਬਾਜੂ ਆ ਗਈ, ਇਹ ਦੂਜੀ ਬਾਜੂ ਆ ਗਈ। ਇਹ ਬੈਕ ਤੇ ਸੀਗਾ, ਬੈਕ ਘੇਰੇ ਤੇ ਵੀ ਵਰਕ ਹੈ।
ਤੇ ਨਾਲ ਇਹ ਹੈਗਾ ਫਰੰਟ, ਬਹੁਤ ਸੋਹਣਾ। ਇਹ ਪਿਓਰ ਜਾਰਜੱਟ ਤੇ ਬਣਾਇਆ ਆਪਾਂ ਸੂਟ ਤੇ ਇਸ ਦੇ ਨਾਲ ਜਾਰਜੱਟ ਦੀ ਉਹ ਬਾਟਮ ਹੈ ਜੀ। ਬਾਟਮ ਤੇ ਵੀ ਵਰਕ ਕਰਵਾਇਆ ਨਾਲ, ਇਹ ਬਾਟਮ ਤੇ ਵਰਕ ਆ ਜਾਣਾ ਤੇ ਨਾਲ ਡਬਲ ਕਲਰ ਦੇ ਵਿੱਚ ਦੁਪੱਟਾ ਹੈ ਜੀ, ਦੋਨੋਂ ਸ਼ੇਡ ਦਾ, ਲਾਈਟ ਡਾਰਕ। ਦੁਪੱਟੇ ਦੇ ਫੋਰ ਸਾਈਡ ਵੀ ਵਰਕ ਹੈ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਹਲਕੀ ਹਲਕੀ ਬੂਟੀ ਹੈ। ਇਹ ਲੁੱਕ ਦੇ ਵਿੱਚ ਸੂਟ ਹੈ ਜੀ ਬਣਿਆ ਹੈ। ਦੇਖੋ ਕਿੰਨਾ ਪਿਆਰਾ ਸੂਟ ਪਿਓਰ ਜਾਰਜੱਟ ਤੇ। ਇਹ ਪੰਦਰਾਂ ਹਜ਼ਾਰ ਦਾ ਜੀ ਵਿਦ ਸਟਿਚਿੰਗ ਸੂਟ ਬਣਨਾ ਇਹ। ਜੇ ਜਿਨ੍ਹਾਂ ਨੇ ਵੀ ਲੈਣਾ, ਤੁਸੀਂ ਪੰਦਰਾਂ ਹਜ਼ਾਰ ਦਾ ਸੂਟ ਲੈ ਸਕਦੇ ਹੋ ਵਿਦ ਸਟਿਚਿੰਗ, ਬਹੁਤ ਪਿਆਰਾ। ਬਾਕੀ ਆਪਣੇ ਅਕੋਰਡਿੰਗ ਕੋਈ ਵੀ ਹੋਰ ਕਲਰ ਤੇ ਰੈਡੀ ਕਰਾਉਣਾ, ਤੁਸੀਂ ਹੋਰ ਕਲਰ ਤੇ ਵੀ ਰੈਡੀ ਕਰਾ ਸਕਦੇ ਹੋ। ਕਹਿਣ ਦਾ ਮਤਲਬ ਹੈ ਜਿਹੜੇ ਅੱਜ ਸੂਟ ਦਿਖਾਏ ਆ ਤੁਹਾਨੂੰ, ਉਹਨਾਂ ਦੇ ਵਿੱਚੋਂ ਵੀ ਕਿਸੇ ਵੀ ਸੂਟ ਤੇ ਤੁਸੀਂ ਕੋਈ ਆਪਣੇ ਅਕੋਰਡਿੰਗ ਵਰਕ ਕਰਾਉਣਾ ਤਾਂ ਵੀ ਤਿਆਰ ਕਰਾ ਸਕਦੇ ਹੋ ਜੀ ਸੂਟਾਂ ਨੂੰ। ਤੇ ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.